ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਬਣਾਉਣ ਲੱਗੇ ਆ ਬਾਈ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਲਖਵੀਰ ਹੈ ਜੀ, ਪਿੰਡ ਬੱਲੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਬਾਈ। ਤਹਿਸੀਲ?
ਤਹਿਸੀਲ ਤਪਾ ਜੀ।
ਤਪਾ।
ਹਾਂਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਆਪਣੇ ਸੰਧੂ ਕਲਾਂ ਰਹਿ ਗਿਆ ਜੀ।
ਓਕੇ ਬਾਈ, ਤਪਾ ਵੀ ਨੇੜੇ ਰਹਿ ਜਾਂਦਾ।
ਹਾਂ, ਤਪਾ ਵੀ ਨੇੜੇ, ਭਦੌੜ ਵੀ 10 ਕਿਲੋਮੀਟਰ ਤਪਾ ਵੀ।
ਮੋਬਾਈਲ ਨੰਬਰ ਬੋਲ।
98782 ਜੀ 39219 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੀ ਨੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਹਫਤਾ ਹਜੇ।
ਹਫਤਾ ਲੈ ਜੂ। ਕੀ ਰਿਕਾਰਡ ਆ ਵੈਸੇ ਤਾਂ ਉਹਦਾ ਬਾਈ?
ਰਿਕਾਰਡ ਵੀ ਦਿੱਤਾ ਨੇ 20 ਲੀਟਰ।
20 ਲੀਟਰ ਦਿੱਤਾ। ਠੰਡੀ ਪੂਰੀ ਆ ਬਾਈ?
ਹਾਂ, ਠੰਡੀ ਸੀਲ ਪੂਰੀ।
ਲੈ ਬਾਈ, ਅਡਰ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਏ ਵਧੀਆ ਤਿਆਰ ਕਰ ਲਓ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਪੀੜ੍ਹੀ ਦੇ ਪਾਵੇ ਵਰਗੇ ਥਣ ਲੱਗਿਆ। ਨਾੜਾਂ ਦੇਖੋ ਦੁੱਧ ਵਾਲੀਆਂ, ਕਿਆ ਬਾਤ ਹੈ, ਕੱਲੀ ਕੱਲੀ ਨਾੜ ਬਈ ਦੁੱਧ ਵਾਲੀ ਐ ਖੜੀ ਹੈ। ਬਾਕੀ ਬਾਈ ਦੇ ਘਰ ਦੀ ਵੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਰਾਜੀ ਫੁੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਵੈੜ, ਸੁਨੱਖੀ ਆ, ਦੁੱਧ ਦਾ ਰਿਕਾਰਡ ਵੀ ਚੰਗਾ। ਬਸ ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਬਾਕੀ ਤੋਰਾ ਦਿਖਾਉਂਦੇ ਆ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਲੇਵਾ ਦੇਖੋ ਲੈ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਆ। ਮੋੜ ਲਿਆ ਬਾਈ, ਇੱਕ ਵਾਰੀ ਹੋਰ ਤੋਰ ਦੀ ਬਾਈ ਇੱਧਰ ਨੂੰ, ਚਾਹੇ ਉੱਧਰ ਨੂੰ ਲੈ।
ਇੱਧਰ ਨੂੰ ਤੋਰ ਦਿੰਦੇ।
ਹਾਂ ਲੈ ਜਾ ਬਾਈ। ਮੁੱਲ ਕੀ ਹੈ ਵੀਰੇ ਜਾਇਜ਼ ਜਿਹਾ?
ਮੁੱਲ ਵੀਰੇ 80,000 ਰੁਪਏ ਕਰਦੇ ਹਾਂ।
ਮਾਣ ਤਾਣ ਹੋ ਜਾ?
ਹਾਂ, ਬਾਕੀ ਮਾਣ ਤਾਣ ਵਧੀਆ ਕਰ ਦਾਂਗੇ।
ਠੀਕ ਆ ਬਾਈ, ਮੁੱਲ ਬਾਈ ਨੇ 80,000 ਰੱਖਿਆ ਤੇ ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ। ਕੱਚੀ ਕੱਚੀ ਆ, ਦਿਨ ਲੈਂਦੀ ਆ, ਅਡਰ ਇਹਨੇ ਸੋਹਣਾ ਤਿਆਰ ਕਰਨਾ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।